ਰਕੀ ਕੀ ਹੈ ਸਾਰਾ ਮਤਲਬ ਜੀ ਸਾਡੇ 10 9 24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਚਨਾਚ ਹੋਇਆ ਸੀ ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪੀ ਸਿੰਘ ਮੰਡੇਰ ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨੂ ਰਾਣਾ ਜੀ ਦੇ ਦਿਸ਼ਾ ਨਿਰਦੇਸ਼ੇ ਅਸੀਂ ਇੱਕ ਟੀਮ ਗਠਿਤ ਕੀਤੀ ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫੋਲੋਅ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ ਜਿਹਦਾ ਨਾਮ ਸੀ ਜੈਪਾਲ ਉਹਨੂੰ ਆਇਡੈਂਟੀਫਾਈ ਕਰਕੇ ਉਸ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ ਇੱਕ ਦਾ ਨਾਮ ਹੈਗਾ ਸ਼ੁਕਰਜਾ ਸਿੰਘ ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਤ ਜਿਹਦੇ ਰਾਖੋ ਹੋਇਆ ਮੋਬਾਈਲ ਨੰਬਰ ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ ਇੱਕ ਮੋਟਰਸਾਈਕਲ ਵੀ ਖਬਰ ਹੋ ਰਹੀ ਹੈ ਸਰ ਲਾਂਸਰ ਕੌਂਟੀ ਨੇ ਸੰਗਨੀ ਬਾਰਦੀ ਦੇ ਮੁਲਾਜ਼ਮਾਂ ਦੇ ਨਾਕੀ ਨੂੰ ਦਬਾਉ ਜੂਰ ਸਰ ਜੀ ਇਹ ਪੂਰੀ ਮੈਂ ਤੁਹਾਡੀ ਗੱਲ ਸਮਝ ਸਕਦਾ ਹਾਂ ਬਟ ਇਹ ਜਿਹੜਾ ਇਹ ਪੁਆਇੰਟ ਸੀਗਾ ਥੋੜਾ ਜਿਹਾ ਸਾਈਡ ਤੇ ਸੀਗਾ ਤੇ ਉਹਦੇ ਵਿੱਚ ਜਦੋਂ ਉਹਨਾਂ ਨੇ ਮੌਕਾ ਦੇਖ ਕੇ ਉਹਨਾਂ ਨੇ ਇਹ ਕਰ ਲਿਆ ਸਰ ਮੋਟਰਸਾਈਕਲ ਵੀ ਚੋਰੀ ਦਾ ਹੈਗਾ ਸੀ ਹਾਂਜੀ ਮੋਟਰ ਮੋਟਰਸਾਈਕਲ ਵਿੱਚ ਤਸਦੀਕ ਕਰ ਰਹੇ ਆ ਜੀ ਸਰ ਉਹ ਨੌਜਵਾਨ ਕੀ ਨਸ਼ਾ ਕਰਦੇ ਸੀ ਆਦੀ ਸੀ ਜਿਵੇਂ ਇਹ 400 ਵਗੈਰਾ ਪੀਣ ਦੇ ਆਦੀ ਹੈਗੇ ਪਹਿਲਾਂ ਵੀ ਨੀ ਪਹਿਲਾਂ ਕੋਈ ਦਾ ਪ੍ਰੀਵੀਅਸ ਬੈਕਗਰਾਉਂਡ ਨਹੀਂ ਹਰੇਕ ਤੱਕ ਕੋਈ ਸਾਹਮਣੇ ਆ। ਬਾਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਤੁਹਾਨੂੰ ਨੋਟਿਸ ਹੋ ਜਾਵੇਗਾ। ਸਰ ਜਿੱਦਣ ਇਹਨਾਂ ਨੇ ਕੀਤੀ ਸੀ ਇਹਨਾਂ ਨੇ ਲੁੱਟ ਕੀਤੀ ਸੀ ਔਰ ਮੋਬਾਈਲ ਕੋਇਆ ਸੀ ਨਿੱਜੀ ਚੈਨਲ ਵਾਲਿਆਂ ਦਾ ਕਿ ਇਹ ਇਹਨਾਂ ਨੇ ਕੁਝ ਕੀਤਾ ਹੀ ਜਾਂ ਆਪਣਾ ਮੈਸੇਜ ਕਰਦੇ ਨਹੀਂ ਉਸ ਦਿਨ ਉਸ ਦਿਨ ਆਪਣਾ ਜੋ ਉਹਨਾਂ ਨੇ ਮੌਕਾ ਦੋ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਮੌਕਾ ਦੇਖ ਕੇ ਉਹਨਾਂ ਨੇ ਵਾਰਦਾਤ ਉਹਨੂੰ ਇਜ਼ੀਲੀ ਲੱਗਾ ਕਿ ਵਾਰਦਾਤ ਕਰਨ ਦੇ ਵਿੱਚ ਉਹਨਾਂ ਨੇ ਕੰਮ ਕਰ ਦਿੱਤਾ। ਸਰ ਇਹਨਾਂ ਦੀ ਕਿੰਨੀ ਉਮਰ ਹੈ ਤਿੰਨਾਂ ਜਾਣਿਆ? ਇਹ ਤਕਰੀਬਨ ਸਾਰੇ 20 25 24 ਦੇ ਆਸ-ਪਾਸ ਹੈਗੇ ਨੇ। ਇੱਕ ਮੁੰਡਾ 18-19 ਸਾਲ ਦਾ ਹੈਗਾ ਇੱਕ ਮੁੰਡਾ 21 ਸਾਲ ਦਾ ਹੈਗਾ ਇੱਕ ਮੁੰਡਾ 20 ਸਾਲ ਦਾ ਹੈਗਾ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੁਝ ਤਕੀਦਾ ਕੋਈ ਚੋਰੀ ਦੋਟਾ ਕੋਈ ਨਹੀਂ ਇਸ ਤੋਂ ਪਹਿਲਾਂ ਹਲੇ ਤੱਕ ਕੋਈ ਮਟਰੀ ਤਫਤੀਸ਼ ਦੇ ਵਿੱਚ ਹਲੇ ਤੱਕ ਸਾਹਮਣੇ ਨਹੀਂ ਆਇਆ ਸਰ ਇਹ ਦੇਖਿਆ ਸੀ ਹਾਂਜੀ ਇਹ ਜੀ ਰਹਿਣ ਵਾਲੇ ਇੱਕ ਹੈਗੇ ਜੀ 메ਨ ਬਾਜ਼ਾਰ ਮਜੀਠਾ ਰੋਡ ਦਾ ਜੀ ਇੱਕ ਹੈਗਾ ਜੀ ਜਿਹੜਾ ਗੁਰਨਾਨਕ ਦੇਵ ਜਿਹੜੇ ਕੁਆਟਰ ਹੈਗੇ ਨੇ ਉਹ ਉੱਥੋਂ ਦਾ ਹੈਗਾ ਜੀ ਜੀ ਸਰ ਜਦੋਂ ਤਫਤੀਸ਼ ਸ਼ੁਰੂ ਕੀਤੀ ਸੀ ਕਿ ਸਭ ਤੋਂ ਪਹਿਲਾਂ ਕੀ ਚੀਜ਼ ਧਿਆਨ ਚਰਾਤੇ ਹੋਏ ਤੇ ਕਿੱਥੇ ਕਿੱਥੇ ਪਹੁੰਚ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀ ਕਿੰਨੇ ਦਿਨ ਲੱਗੇ ਨੇ ਤਕਰੀਬਨ ਜੀ ਸਾਨੂੰ 3-4 ਦਿਨ ਲੱਗੇ ਨੇ ਸਾਨੂੰ ਸੀਸੀਟੀਵੀ ਫੁਟੇਜ ਦੇ ਨਾਲ ਹਦਾਇਤ ਹਲਪ ਹੋਦ ਮਿਲੀ ਹੈ ਜੀ ਤੇ ਬਾਕੀ ਕੁਪੀਆ ਸੋਰਸ ਵੀ ਲਾਇਆ ਹੋਇਆ ਸੀ ਸਿਰ ਪਰਵਾਰ ਚ ਕੀ ਬੈਕਗ੍ਰਾਉਂਡ ਹੈ ਪਰਵਾਰ ਤੇ ਜੀ ਲਿਬਰੀ ਕਰ ਰਹੀ ਹੈ ਠੀਕ ਬਿਲਕੁਲ